ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਥਰੀਵਾਲ ਪਹੁੰਚ ਚੁੱਕੇ ਆ ਫੋਜੀ ਸਾਹਿਬ ਕੋਲ। ਦੇਖੋ, ਅੱਜ ਵੀ ਬਾਈ ਨੇ ਕੋਈ 7-8 ਦੇ ਲਗਭਗ ਗਾਵਾਂ ਲੈ ਕੇ ਆਂਦੀਆਂ। ਡਿਸਟ੍ਰਿਕਟ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਬਾਕੀ ਆਓ ਫਿਰ ਫੋਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ? ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਸੰਦੀਪ ਜੀ?
ਬਸ ਵਧੀਆ ਬਾਈ ਜੀ, ਵਧੀਆ।
ਮੌਸਮ ਠੰਡਾ ਹੋ ਗਿਆ, ਤੂੰ ਵੀ ਠੰਡਾ ਠੰਡਾ ਜਿਹਾ ਅੱਜ ਕਿਤੇ।
ਮੌਸਮ ਪਹਿਲਾਂ ਕਹੀ ਜਾਂਦੇ ਸੀ ਨਾ ਬਾਈ ਜੀ, ਪੱਖੇ ਥੱਲੇ ਆ ਜਾ, ਮੈਂ ਕਹਿੰਦੀ ਆ ਤਾਂ ਪਸੀਨਾ ਆਇਆ ਹੀ ਨਹੀਂ। ਆ ਤਾਂ ਲੋੜ ਨਹੀਂ ਪੱਖੇ ਦੀ।
ਲੋੜ ਹੀ ਨਹੀਂ। ਬਾਬਾ ਜੀ ਮਹਾਰਾਜ ਨੇ, ਚਲੋ ਜੋ ਉਹਨੂੰ ਮਨਜ਼ੂਰ ਹੈ। ਸੰਦੀਪ ਸਿੰਘ, ਪਹਿਲਾਂ ਤੇ ਆਪਾਂ ਐਡਰੈਸ ਦੀ ਗੱਲ ਕਰੀਏ, ਕਿਉਂਕਿ ਐਡਰੈਸ ਵਾਸਤੇ ਬਹੁਤੇ ਭੈਣ ਭਰਾ ਫੋਨ ਕਰਦੇ, ਤੋਂ ਪਹਿਲਾਂ ਦੱਸ ਦਈਏ।
ਦੱਸ ਦਿਓ।
ਐਡਰੈਸ ਹੈਗਾ ਆਪਣਾ ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਜੈਂਤੀਪੁਰ ਵੀ ਆ, ਕੱਥੂ ਨੰਗਲ ਵੀ ਆ, ਬਟਾਲਾ ਵੀ ਆ, ਚਾਰ ਚੁਫੇਰੇ ਅੰਮ੍ਰਿਤਸਰ ਬਟਾਲੇ ਦੇ ਵਿਚਕਾਰ ਜੇ ਆਪਾਂ ਸੈਂਟਰ ਦੇ ਵਿੱਚ ਪੈ ਜਾਂਦੇ।
ਬਿਲਕੁਲ, ਬਿਲਕੁਲ।
ਅਲੀਵਾਲ ਵੀ ਆਪਣੇ ਨੇੜੇ ਆ, ਜਿਹਨੇ ਵੀ ਆਉਣਾ ਭੈਣ ਭਰਾ ਫੋਨ ਕਰਕੇ ਆਵੇ। ਮੋਬਾਈਲ ਨੰਬਰ 9814478121, 9814498121, ਦੋਵਾਂ ਤੇ WhatsApp ਚੱਲਦੇ ਆ, ਦੋਵਾਂ ਤੇ ਹੀ ਸਭ ਕੁਝ ਚੱਲਦਾ ਵਾ, ਓਕੇ ਵੀ, ਗੂਗਲ ਪੇ ਸ਼ੂਗਲ ਪੇ ਵੀ, ਠੀਕ ਹੈ ਜੀ। ਬਾਕੀ ਸੰਦੀਪ ਸਿੰਘ, ਐਡਰੈਸ ਜਿਹੜਾ ਵਾ ਉਹ ਮੁੜ ਕੇ ਕਈ ਭੈਣ ਭਰਾ ਫੋਨ ਕਰਕੇ ਸਿਰਫ ਐਡਰੈਸ ਪੁੱਛਦੇ ਆ।
ਹਾਂਜੀ, ਹਾਂਜੀ।
ਤੇ ਉਹ ਵੇਖਿਆ ਕਰੋ ਵੀਡੀਓ।
ਹਾਂ, ਬਿਲਕੁਲ।
ਕਿਉਂਕਿ ਸਟਾਰਟਿੰਗ ਸਕਿਪ ਨਾ ਕਰਿਆ ਕਰੋ, ਵੀਡੀਓ ਵੇਖ ਲਓ, ਤੁਹਾਨੂੰ ਆਪੇ ਪਤਾ ਲੱਗਣਾ ਐਡਰੈਸ ਕੀ ਨੇੜੇ ਆ ਕਿ ਦੂਰ ਆ। ਜੇ ਦੂਰ ਹੋਏਗਾ ਤਾਂ ਤੁਸੀਂ ਨਾ ਫੋਨ ਕਰੋ, ਜੇ ਤੁਹਾਨੂੰ ਕਿਰਾਏ ਕਰੂਏ ਦੀ ਗੱਲ ਲੱਗਦੀ ਆ। ਬਾਕੀ ਕਿਰਾਏ ਦਾ ਵੀ ਅਸੀਂ ਤੇ ਕਰ ਹੀ ਲਈਦਾ, ਕਿਸੇ ਹੋਰ ਨਾਲ ਪਾ ਪੂ ਕੇ ਭੇਜ ਦਈਦੀਆਂ ਕਈ ਵਾਰ।
ਬਿਲਕੁਲ,
ਜੇ ਬੰਦਾ ਹੌਸਲਾ ਕਰੇ ਤੇ, ਬਿਲਕੁਲ। ਕਿਸੇ ਹੋਰ ਦੇ ਨਾਲ ਪਾ ਕੇ ਭੇਜ ਦਈਦੀ।
ਹਾਂਜੀ, ਹਾਂਜੀ।
ਬਾਕੀ ਸੰਦੀਪ ਸਿੰਘ, ਇੱਕ ਤੇ ਮੈਂ ਪਹਿਲਾਂ ਬੇਨਤੀ, ਚਲੋ ਆਪਣਾ ਵਪਾਰ ਲੈਣ ਵਾਲੀ ਦੀ ਗੱਲ ਵੱਖਰੀ, ਇੱਕ ਨਾ ਨਵੀਂ ਠੱਗੀ ਚੱਲੀ ਆ, ਮੈਨੂੰ ਵੀ ਫੋਨ ਆਇਆ ਪਰਸੋਂ ਚੌਥ। ਉਹਨੇ ਕਹਿਣਾ ਜੀ, ਉਹਨੇ ਨਾ ਤੁਹਾਡੇ ਰਿਸ਼ਤੇਦਾਰਾਂ, ਜਿੱਦਾਂ ਕੋਈ ਬਾਹਰੋਂ ਫੋਨ ਕਰਦਾ, ਉਹਦੇ ਵਰਗਾ ਨੰਬਰ ਸੇਮ ਹੋਣਾ, ਉੱਦਾਂ ਦੀ ਆਵਾਜ਼ ਹੋਣੀ ਬੰਦੇ ਦੀ। ਉਹਨੇ ਤੁਹਾਡੇ ਨਾਲ ਗੱਲਬਾਤ ਕਰਨੀ ਤੇ ਕਹਿਣਾ ਜੀ ਮੈਂ ਨਾ ਤੁਹਾਨੂੰ 10 ਕੁ ਲੱਖ ਰੁਪਈਆ ਪਾਉਣ ਲੱਗਾ ਤੇ ਤੁਸੀਂ ਪਵਾ ਲਓ। ਉਹ ਮੇਰੇ ਕੋਲ ਫੋਨ ਨੰਬਰ ਵੀ ਹੈਗਾ ਬੰਦੇ ਦਾ। ਮੈਂ ਮੁੜ ਕੇ ਫਿਰ ਡਿਆ ਵੀ ਨਾ ਖੇਡਾਂ ਖੇਡਣ ਵੀ ਕੋਈ ਨਹੀਂ ਕਿੱਥੋਂ ਤੱਕ ਜਾਂਦਾ। ਉਹਨੇ ਫਿਰ ਤੁਹਾਡੇ ਕੋਲ ਮੰਗਾਉਣਾ ਕਾਪੀ, ਫਿਰ ਉਹਨੇ ਤੁਹਾਨੂੰ ਕਹਿਣਾ ਪੈਸੇ, ਮੈਸੇਜ ਵੀ ਆਇਆ, ਮੈਂ ਤੈਨੂੰ ਮੈਸੇਜ ਚੈੱਕ ਕਰਾਉਂਦਾ। ਕਦੀ ਵੇਖੋ ਏਡੀ ਔਂਤਰੀ 'ਚ ਫਿਰ ਫੋਨ ਵੀ ਆਉਣਾ ਤੁਹਾਨੂੰ ਬੈਂਕ 'ਚੋਂ ਵੀ, ਹੈਂ। ਉਹ ਬੜੀ, ਮੈਂ ਵੈਸੇ ਉਹਨੂੰ ਕਰੀ ਗਿਆ, ਮੈਂ ਕਿਹਾ ਚੱਲ ਯਾਰ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਕੰਮ, ਹਨਾ। ਇਹ ਤੈਨੂੰ ਮੈਂ ਵਿਖਾਉਂਦਾ, ਉਹਨੇ ਮੈਸੇਜ ਵੀ ਮੈਨੂੰ ਪਾ ਕੇ ਦਿੱਤਾ ਵੀ 10,13,000 ਰੁਪਈਆ ਤੁਹਾਡੇ ਅਕਾਊਂਟ 'ਚ ਆ ਗਿਆ। ਹੁਣ ਆਪਾਂ ਲੱਭਦੇ ਚਿਰ ਲੱਗ ਜਾਣਾ। ਅੱਛਾ, ਉਹ ਬੰਦੇ ਏਡੇ ਸ਼ਾਤਰ ਨੇ, ਮੁੜ ਕੇ ਤੁਹਾਨੂੰ ਉਹਨਾਂ ਕਹਿਣਾ ਤੁਹਾਡੇ ਅਕਾਊਂਟ 'ਚ ਅਸੀਂ ਪੈਸੇ ਪਾ ਤੇ, ਪਰ ਸਾਨੂੰ 2 ਕੁ ਲੱਖ ਰੁਪਈਆ ਬੰਬੇ ਪਾ ਦਿਓ ਜਾਂ ਦਿੱਲੀ ਪਾ ਦਿਓ, ਸਾਨੂੰ ਜ਼ਰੂਰੀ ਲੋੜ ਆ, ਅਸੀਂ ਟਿਕਟ ਕਰਾਉਣੀ ਆ, ਉਹ ਕਰਨਾ, ਜੇ ਕਰਨਾ, ਉਹ ਬੜਾ ਚਿਰ ਸ਼ਦਾਈ ਬਣਾਉਂਦੇ ਨੇ। ਮੁੜ ਕੇ ਅਖੀਰੀ ਹੌਲੀ ਹੌਲੀ ਘੁਲਦੇ ਘੁਲਦੇ 20, 30, 50 ਹਜ਼ਾਰ ਤੱਕ ਆ ਜਾਂਦੇ ਆ ਨਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਇਹੋ ਜਿਹੇ ਲਾਲਚ 'ਚ ਨਾ ਆਈਏ, ਆਪਾਂ ਹੀ ਆ ਜਾਈਏ ਕਿਤੇ ਤੇ ਕੀ ਨੁਕਸਾਨ ਆ ਮਤਲਬ ਤੁਹਾਡਾ, ਜਦੋਂ ਉਹਨਾਂ ਕੋਲ ਸਾਰਾ ਬਾਇਓਡਾਟਾ ਚੱਲ ਗਿਆ, ਕੁਛ ਵੀ ਕਰ ਸਕਦੇ ਆ। ਅੱਗੇ ਉਹ ਭਈਆਂ ਵਾਲੀ ਵੀ ਆਪਾਂ ਕਹਾਣੀ ਦੱਸੀ ਤੈਨੂੰ ਵੀ ਭਈਏ ਵੀ ਠੱਗੀਆਂ ਮਾਰਦੇ ਹੋਏ ਆ, ਤੇ ਇਹ ਵੀ ਹੁਣ ਨਵਾਂ ਕੰਮ ਇੱਕ ਚੱਲਿਆ ਵੀ ਕੋਈ ਨਾ ਕੋਈ ਤਰੀਕਾ ਲੱਭਿਆ ਤੇ ਕਹਿੰਦੇ ਸਾਨੂੰ ਠੱਗ ਆ।
ਹਾਂ।
ਜਿਹੜੇ ਅਸੀਂ ਮਾੜਾ ਮੋਟਾ ਗੋਹੇ ਗਾਹੇ ਨਾਲ ਲਿਬੜ ਕੇ ਸਾਨੂੰ ਠੱਗ ਦਿੰਦੇ, ਠੱਗੀ ਤੇ ਉਹ ਆ 10 ਲੱਖ ਰੁਪਈਆ ਤੁਹਾਨੂੰ ਪਾ ਦੇਣ ਲੱਗੇ, ਤੁਸੀਂ 2-3 ਲੱਖ ਨੂੰ ਪਾ ਦਿਓ।
ਉਧਰ ਠੱਗੀ ਮਰਾਈ ਹੁੰਦੀ।
ਹਾਂ, ਕਈ ਕਹਿੰਦੇ ਸਾਨੂੰ ਠੱਗ ਗਿਆ। ਚਲੋ ਅਸੀਂ ਤੇ ਹੈ ਹੀ ਆ, ਜਿਹੜੀ ਗੱਲ ਸਹੀ ਆ ਸੰਦੀਪ ਸਿੰਘ, ਲੋਕੀ ਕਹੀ ਜਾਣਗੇ, ਕੋਈ ਗੱਲ ਨਹੀਂ, ਸੰਗਤ ਨੇ ਫਰਜ਼ ਆ, ਕੁਛ ਨਾ ਕੁਛ ਸਾਡੇ ਪਾਪ ਧੁੱਪਦੇ ਹੀ ਆ, ਕਰਦੇ ਤੇ ਅਸੀਂ ਪਾਪ ਹੀ ਆ, ਅਸੀਂ ਕਿਹੜੇ ਸਿੱਧ ਪੱਧਰੇ ਆ ਨਾ।
ਤੇ ਜਦੋਂ ਬੰਦਾ ਇਨਸਾਨੀ ਜਾਮੇ 'ਚ ਕਰਨਾ ਇਹਨੇ ਪਾਪ ਹੈਗੇ ਹੈਗੇ, ਕੋਈ ਗੱਲ ਨਹੀਂ ਵੀ ਨਹੀਂ ਹੁੰਦੇ, ਪਾਪ ਤੇ ਹੁੰਦੇ ਹੁੰਦੇ ਡੇਲੀ।
ਬਿਲਕੁਲ ਬਿਲਕੁਲ।
ਬਾਕੀ ਸੰਦੀਪ ਸਿੰਘ ਮਾਲ ਅੱਜ ਵੀ ਨਾ ਸੋਹਣਾ ਹੀ ਆ, ਤੇ ਚਲੋ ਭੈਣ ਭਰਾ ਲੈ ਜਾਣਗੇ ਤੇ ਹੋਰ ਲੈ ਆਵਾਂਗੇ। ਮਾਲ ਸੂਇਆ ਹੀ ਆ ਤਕਰੀਬਨ, ਮੇਰੇ ਖਿਆਲ ਇੱਕ ਅੱਧੀ ਗੱਭਣ ਹੋਣੀ, ਬਾਕੀ ਸੂਇਆ ਹੀ ਸਾਰਾ ਮਾਲ। ਉਹਦਾ ਥੋੜਾ ਸੀ, ਪਰਸੋਂ ਕੋ ਮਾਲ ਹੈਗਾ ਸੀ, ਉਦੋਂ ਫਿਰ ਚੂੰ ਰੂਟ ਜਿਹਾ ਥੋੜਾ ਲੇਟ ਹੋ ਗਿਆ ਤੇ ਵਿਕ ਵੂਕ ਗਿਆ ਵਿੱਚੋਂ, ਚਲੋ ਗੁਜ਼ਾਰੇ ਜੋਗੀਆਂ ਹੈਗੀਆਂ।
ਹਾਂਜੀ। ਚਲੋ ਜੀ।
ਸੰਦੀਪ ਸਿੰਘ ਸੂਈ ਵੱਛੀ ਛਿੱਗੀ ਪਹਿਲੇ ਸੂਏ ਤੇ ਕੱਲ ਦੀ ਸੂਈ ਕੋ 15 ਪਲੱਸ ਬੋਲਾ ਹੋਊ।
ਅੱਛਾ, 15 ਪਲੱਸ, ਬਸ ਠੀਕ ਹੈ।
ਮਤਲਬ ਕੋਈ ਕਵੇ 30 ਲੀਟਰ ਵਾਲੀ, ਕੋਈ ਸਮਝ ਲੈ ਇਹਨੂੰ 20 ਵਾਲੀ, ਕੋਈ ਸਮਝ ਲੈ 25 ਵਾਲੀ। ਵੇਖ ਲਾ ਵੀ ਗਾਂ ਕੀ ਚੀਜ਼ ਆ ਹੈ। ਅਜੇ ਦੋ ਤਿੰਨ ਡੰਗ ਚਵਾਈ ਹੋਈ ਆ ਤੇ ਗਾਂ ਕੋ ਤੁਰਿਆ ਨਹੀਂ ਜਾਂਦਾ।
ਹਾਂਜੀ
ਜਦੋਂ ਸੂਣ ਵਾਲੀ ਸੀ ਨਾ, ਮਤਲਬ ਇਹਦੀ ਵੀਡੀਓ ਬਣਾਈ ਮੈਂ, ਐ ਪੈ ਪੈ ਲੰਮੇ ਸੂਈ ਵਿਚਾਰੀ ਵੀ ਇੰਨਾ ਲੇਵਾ ਸੀ ਗਾਂ ਕੋ।
ਹਾਂਜੀ। ਅੱਛਾ,
ਹੁਣ ਤੇ ਥੋੜਾ ਜਿਹਾ ਮਤਲਬ ਚਲੋ ਅਸੀਂ ਚਵਾਈ ਚੁਈ ਚ, ਬਾਕੀ ਸੀਲ ਠੰਡੀ ਬੜੀ ਖਲੋਗੇ ਤੁਸੀਂ। ਆਹੋ, ਇਹ ਜਰਸੀ ਚ ਆ ਜਾਂਦੀ ਸੰਦੀਪ ਜੀ। ਆਹੋ, ਠੀਕ ਹੈ, ਬਿਲਕੁਲ ਸੀਲ ਠੰਡੀ ਆ। ਮਸ਼ੀਨ ਵਾਲੀ ਚਵਾਈ ਲਾ ਲੇ, ਕੋਈ ਹੱਥ ਵਾਲੀ ਲਾ ਲੇ, ਜਿੱਦਾਂ ਮਰਜ਼ੀ ਕੋਈ ਕਰ ਲੇ।
ਲਿਆਓ ਜੀ।
ਥਣ ਵੀ ਚਵਾਈ ਮਗਰ ਬੱਚਾ ਇਹ ਛਿੱਗੀ ਆ ਮੂੰਹ
ਬੱਚਾ ਆ ਗਿਆ ਮਗਰ। ਛੇ ਦੰਦ।
ਇੱਧਰ, ਠੀਕ ਹੈ, ਠੀਕ ਹੈ।
ਛੇ ਹੈ।
ਪਹਿਲੇ ਸੂਏ ਵੀ ਹੋ ਸਕਦੀ ਜੇ, ਉਦਾਂ ਸਾਨੂੰ ਤੇ ਪਹਿਲਣ ਹੀ ਲੱਗਦੀ ਆ, ਗਾੜੀ ਅਗਲਾ ਆਪਣੀ ਸਮਝ ਨਾਲ ਲਵੇ। ਹੈਂ
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਸੰਦੀਪ ਸਿੰਘ, ਇਹੋ ਜੀ ਦਾ ਮੁੱਲ ਤੇ ਲੱਖ ਵੀ ਕਰੀ ਜਾਂਦੇ ਭੈਣ ਭਰਾ, ਚਲੋ ਆਪਾਂ ਨਹੀਂ ਕਰਨਾ, ਆਪਣੇ ਕੋਲ ਤੈਨੂੰ ਪਤਾ ਰੇਟ ਹੋਰ ਹਿਸਾਬ ਦੇ ਹੁੰਦੇ। ਗਾਂ ਦਾ ਵੀ ਅਜੇ ਤੇ ਹੁਣ ਅੱਜ ਆ ਵੀ ਥੋੜਾ ਸਵਾਤੇ ਗਿਆ, ਜੇ ਸ਼ਾਮਾਂ ਨੂੰ ਉਹਨਾਂ ਤੇ ਗਾਂ ਪਾਟਣੇ ਆਉਣੀ ਆ।
ਹੂੰ।
ਪੂਰਾ ਲੇਵਾ ਬਹੁਤ ਜ਼ਿਆਦਾ ਬਣਾਉਂਦੀ। ਸੰਦੀਪ ਸਿੰਘ ਮੁੱਲ ਇਹਦਾ 80,000, 75 ਦੀ ਦੇ ਦਈਏ।
ਕਰ ਦਿਓ ਜਿੰਨਾ ਮੰਨ ਸਕਦਾ।
ਤੂੰ ਦੱਸ ਦੇ,
ਚਲੋ ਤਿੰਨ ਕਰ ਲਓ।
70 ਦੀ ਦੇ ਦਈਏ।
ਬਸ ਠੀਕ ਆ।
ਹੋਰ ਘਟਾਉਣੇ
ਘਟਾ ਦਿਓ।
ਦੱਸ, ਜੋ ਕਹੇ ਘਟਾ ਦੇਣਾ ਮੈਂ।
ਪੰਜ ਪੰਜ ਮਗਰ ਕੀ ਰਹਿ ਗਿਆ?
ਪੰਜ ਨਹੀਂ ਘਟਾਉਣਾ ਫਿਰ, ਪੰਜ ਵਾਲਾ ਨਹੀਂ, ਪੰਜ ਵਾਲਾ ਮੈਂ ਧੱਕਾ ਨਹੀਂ ਦਿੰਦਾ ਸੰਦੀਪ ਸਿੰਘ।
ਚਲੋ ਦੋ ਘਟਾ ਦਿਓ।
ਐਡੀ ਵੱਡੀ ਤਿੰਨ ਘਟਾ ਦੇ, 67 ਦੀ ਦੇ ਦਾਂ।
67,000 ਜਾਣ ਦਿਓ।
ਐਡੀ ਵੱਡੀ ਗਾਂ ਸੰਦੀਪ ਸਿੰਘ ਕੌਣ ਦਿੰਦਾ?
ਨਹੀਂ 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 ਵੀਰੇ ਫਿਰ ਨਹੀਂ ਨਹੀਂ, ਇਹ ਤਾਂ ਗੱਲ ਸਹੀ ਹੈ ਵੈਸੇ।
ਕੱਦ ਵੇ ਵੱਛੀ ਦਾ ਕਿੱਡਾ ਵਾ, ਹਰ ਗੱਲੇ ਪੂਰੀ ਲੇਵਾ ਵੇਖ ਲਾ। ਦੁੱਧ 30 ਕਿਲੋ ਦੇ ਦੇ, 25 ਕਿਲੋ ਦੇ ਦੇ, 15 ਕਿਲੋ ਸਟਾਰਟਿੰਗ ਕੀਤੀ ਇਹਨੇ।
ਹਾਂ। ਚਲੋ ਇਹ ਗੱਭਣਾ।
ਇਹ ਸੂਣ ਵਾਲੀ ਸੰਦੀਪ ਸਿੰਘ, ਇਹ ਵੀ ਵੱਛੀ ਪਹਿਲਣ ਸੀਗੀ।
ਅੱਛਾ।
ਇਹ ਵੀ ਬਹੁਤ ਸੀਲ ਠੰਡੀ, ਵੇਖ ਵੱਛੀ ਕੀ ਚੀਜ਼ ਆ। ਇਹਨੂੰ ਗਰਲੈਂਡੋ ਸਾਹੀਵਾਲ ਮਿਕਸ, ਕੱਦ ਵੇਖ ਲਾ, ਤੋਰ ਪੁੱਤ ਇਹਨੂੰ ਪਹਿਲਣ ਪਹਿਲਣ ਸੰਦੀਪ ਸਿੰਘ ਵੱਛੀ ਇਹ ਵੀ 20 ਪਲੱਸ ਵਾਲੀ ਸੰਦੀਪ ਸਿੰਘ।
ਲਓ ਜੀ, ਪਹਿਲਾ ਸੂਆ, ਛੇ ਦੰਦ, ਇਹਨੂੰ ਜਿਵੇਂ ਮਰਜ਼ੀ ਲੜ ਤੋਰੋ। ਪਹਿਲਾ ਸੂਆ ਹੈ ਨਾ ਜੀ। ਹਾਂ।
ਚਲੋ ਅਸੀਂ 30 ਤੇ ਨਹੀਂ ਕਹਿੰਦੇ, 20 ਕਿਲੋ ਤੋਂ ਵੱਧ ਦਊਗੀ ਵੱਛੀ ਦੁੱਧ।
ਹਾਂਜੀ।
ਵੇਖ ਲਾ ਲੇਵਾ ਹੈ ਤੇ ਠੰਡੀ।
ਹੈ ਵੀ ਬੜੇ ਚੰਗੇ ਹੈ।
ਲੋ ਜਾ ਪੁੱਤ, ਵੇਖੀ ਹੈ ਕਿ ਨਹੀਂ ਹੈ ਵੇ।
ਬਿਲਕੁਲ।
ਅਜੇ ਤੇ ਵੱਛੀ ਨੇ ਬਣ ਬਣ ਕਮਲੇ ਆ ਚੀਜ਼ਾਂ ਇਹ ਨਾ ਇੱਧਰ ਕੀ ਬਣਿਆ ਅਜੇ ਸਭ ਢਿੱਲਾ ਢੁੱਲਾ ਹਟਣੀਆਂ।
ਹਾਂ।
ਚੱਲ ਪੁੱਤ ਤੋਰ, ਤੇ ਜਾਮ ਹੋ ਜਾਂਦੀ ਜਿੱਥੇ ਹੱਥ ਫੇਰਦੀ ਹੈ।
ਤੋਰੋ ਤੋਰੋ। ਨਹੀਂ, ਬਿਲਕੁਲ ਜੀ ਬਿਲਕੁਲ।
ਇਹਨੂੰ ਗਰਲੈਂਡੋ ਸਮਝ ਲਓ, ਇਹਨੂੰ ਕ੍ਰੋਸ ਸਮਝ ਲਓ, ਇਹਨੂੰ ਸਾਹੀਵਾਲ ਸਮਝ ਲਓ, ਇਹਨੂੰ ਜਰਸੀ ਸਮਝ ਲਓ, ਪਤਾ ਤੇ ਸਾਨੂੰ ਵੀ ਨਹੀਂ ਜੇ ਕਿਹੜੀ ਆ, ਠੀਕ ਨਹੀਂ?
ਆ ਆ ਜਾਓ ਜੀ।
ਕਿਉਂਕਿ ਸਿਆਣੇ ਸਿਆਣੇ ਬੜੇ ਨੇ ਭੈਣ ਭਰਾ, ਆਪੇ ਅਗਲਾ ਕੋਈ ਨਾ ਕੋਈ ਕਹਿ ਹੀ ਦਿੰਦਾ। ਕਈ ਤੇ ਇਦਾਂ ਦੇ ਵੀਰ ਵੀ ਆ। ਇਹ ਵੀ ਛਿੱਗੀ ਆ ਮੂੰਹ ਪਤਾ ਨਹੀਂ।
ਛੇ ਦੰਦ ਜੀ।
ਖਲੋ ਜਾ।
ਇਹ ਨਾ ਪਿਛਲੀ ਵੀਡੀਓ 'ਚ ਆਪਣਾ ਮਾਲ ਤੇ ਚਲੋ ਸੁੱਖ ਨਾਲ ਪੈਂਦੇ ਚੌਗੀ ਜਿੱਦਾਂ ਛਿੱਗੀ ਕਰ ਲਓ ਤੁਸੀਂ, ਚੌਗੀ ਉਦਾਂ।
ਹਾਂ ਹਾਂਜੀ।
ਤੇ ਆਂਦਾ ਇਹ ਕ੍ਰੋਸ ਦੇ ਇੰਨੇ ਨੇ ਮੰਗੀ ਦੇ ਲੱਖ ਰੁਪਏ ਦੀ 40 ਕਿਲੋ ਵਾਲੀ ਵੱਛੀ ਆ ਜਾਂਦੀ। ਸਾਡਾ ਭਰਾ ਕੋਈ ਇੱਧਰ ਲੋਕਲ ਹੀ ਆ, ਪਤਾ ਵੀ ਲੱਗ ਗਿਆ ਆਪਾਂ ਨੂੰ, ਪਰ ਅਸੀਂ ਨਹੀਂ ਕੁਝ ਕਹਿਣਾ ਵੀ ਛੱਡੋ ਖੜਾ, ਕੋਈ ਗੱਲ ਨਹੀਂ, ਕਰਨ ਦੇ ਨਜ਼ਾਰੇ ਲੈਣ ਦੇ।
ਹਾਂ ਨਾ ਨਾ, ਦੋ ਦੋ ਨੌ ਦਿਨ
ਲੱਖ ਰੁਪਏ ਦੀ 40 ਕਿਲੋ ਵਾਲੀ ਸੰਦੀਪ ਸਿੰਘ ਮੈਨੂੰ ਦੇਈ ਦਿਓ।
ਕਿੰਨੇ ਦੇਣੇ ਬਾਜੀ? ਕੋਈ ਦਿੰਦਾ।
ਹੈਂ, ਚੱਲ ਪੁੱਤ ਚੱਲ, ਤੋਰ ਤੋਰ ਤੋਰ।
ਉਹ ਤੇ ਜਾਓ ਫਾਰਮ, ਪਤਾ ਲੱਗਦਾ ਜੀ ਉੱਥੇ।
ਹੈਂ, ਪਤਾ ਲੱਗਦਾ ਸੰਦੀਪ ਸਿੰਘ, ਬੜਾ ਚਿਰ ਪਹਿਲਾਂ ਜਦੋਂ ਨਵੇਂ ਨਵੇਂ ਫਾਰਮ ਸ਼ੁਰੂ ਹੋਏ ਸੀ ਨਾ, 4000 ਨਾਲ ਲੀਟਰ ਗਾਂ ਅਸੀਂ ਦਿੱਤੀ, 4-5000 ਨਾਲ ਸਟਾਰਟਿੰਗ।
ਹਾਂ ਹਾਂ ਭਾਜੀ, ਲੋਹੀਆਂ ਦੇ ਬਰਨਾਲ ਸ਼ਹਿਰੇ ਆ।
ਹਾਂਜੀ,
ਉਹ ਅੱਜ ਤੋਂ ਮੇਰੇ 15 16 ਸਾਲ ਪਹਿਲਾਂ ਉਦੋਂ 5000 ਲੀਟਰ ਗਾਂ ਦਿੰਦੇ ਸੀ।
ਆ 4-5000 ਦੇ ਲੀਟਰ ਨਾਲ ਸਟਾਰਟਿੰਗ ਫਾਰਮ ਹੋਏ ਆ।
ਹਾਂਜੀ, ਤੇ ਇਹ ਨਹੀਂ ਗੱਲ ਕੀ ਕਿ ਹਾਂ
ਤੇ ਜੇ 4 4000 ਨਾਲ 5 ਨਾਲ ਜਦੋਂ ਸਟਾਰਟਿੰਗ, ਉਦੋਂ 1.5-2 ਲੱਖ ਦੀ ਵੱਛੀ ਸੀ ਜਿਹੜੀ ਉਹ ਲੈਂਦੇ ਰਹੇ ਆ 40 ਕਿਲੋ ਵਾਲੇ।
ਹਾਂ ਲੈਂਦੇ ਰਹੇ।
ਤੇ ਹੁਣ ਕੋਈ 1.5-2 ਲੱਖ ਦੀ 40 ਲੱਖ।
ਉਹਨਾਂ ਮਾਲੀ ਆਈ ਪੀਡੀਐਫ ਦੇ ਤੇ ਉਹ ਸਾਹਣ ਬੜੇ ਤਗੜੇ ਤਗੜੇ ਸੀ। ਉਹਨਾਂ ਸੀਮਾ ਕਹਿੰਦਾ, ਸੀਮਾ ਨਹੀਂ ਕਹਿੰਦਾ, ਡਾਇਰੈਕਟ ਕੋਲ ਚਲਾਣੇ ਆ, ਉਹ ਵੱਡੇ ਵੱਡੇ ਗਾਵਾਂ ਆਉਣਗੇ ਕਹਿੰਦਾ ਉੱਥੇ।
ਨਹੀਂ, ਉਹਨਾਂ ਕੋਲ ਜਿਨ੍ਹਾਂ ਨੇ ਮਾਲ ਰੱਖਿਆ ਸੰਦੀਪ ਸਿੰਘ, ਚਲੋ ਆਪਾਂ ਦੇ ਕ੍ਰੋਸ ਆ, ਵੇਖੋ ਕ੍ਰੋਸ ਦੀ ਨਾ ਟ੍ਰੈਂਡ ਰੁੰਡ ਬੜਾ ਵਾ, ਲੋਕ ਸਿਆਣੇ ਨੇ ਵੀ ਐਚਐਫ ਨਾਲੋਂ ਕ੍ਰੋਸ ਹੈ ਤੇ ਆ ਵਧੀਆ, ਐਚਐਫ ਆਪਣੀ ਥਾਂ ਵਧੀਆ ਵਾ।
ਹਾਂ
ਇਹ ਥੋੜੀ ਜਿਹੀ ਸਾਡੀਆਂ ਜਿੱਦਾਂ ਦਾ ਸਾਡਾ ਮਾਹੌਲ ਚੜਿਆ ਪੰਜਾਬ ਦਾ, ਉਦਾਂ ਦੇ ਰਹਿਣ ਤੇ ਸਹਿਣ ਚ ਗਿੱਝ ਜਾਂਦੀਆਂ।
ਬਿਲਕੁਲ ਬਿਲਕੁਲ ਜੀ,
ਬਾਕੀ ਸੰਦੀਪ ਸਿੰਘ, ਮੁੱਲ ਇਹਦਾ ਵੱਛੀ ਦਾ 70 ਆ, 65 ਦੀ ਦੇ ਦਈਏ।
ਠੀਕ ਆ।
ਹੂੰ ਕੋਈ ਕਰਨਾ ਕੋਈ ਕਾਲਾ ਮਾਲਾ? ਤੂੰ ਆਇਆ ਬੜੇ ਦਿਨਾਂ ਬਾਅਦ ਆ, ਜਿੱਦਣ ਤੂੰ ਆਉਣਾ ਫਿਰ ਨਹੀਂ, ਫਿਰ ਪੂਰੇ ਦੀ ਜਾਣਦੇ ਯਾਰ।
ਚਲੋ ਤਿੰਨ ਹੀ ਛੱਡ ਦੋ, 60,000 ਦੀ। ਚਲੋ ਜਾਣ ਦੋ, ਬਸ ਠੀਕ ਹੈ।
ਇਹ ਬੱਚੀ ਸੰਦੀਪ ਸਿੰਘ ਇੱਧਰ ਇੱਕ ਗੱਲ ਵੇਖ ਲੈ ਮੇਰਾ ਵੀਰ, ਆਹ ਚੀਜ਼ ਵੇਖ ਇੱਧਰ ਵੀ ਆ ਕਲਾਵਾ ਵੱਜਦਾ ਕਿ ਨਹੀਂ ਵੱਜਦਾ?
ਨਹੀਂ ਨਹੀਂ, ਹਾਂ
ਹੈ ਕਹਿ ਤਾਂ ਦਿੰਦੇ ਸੀ ਕ੍ਰੋਸ ਆ, ਪਰ ਲੇਵਾ ਵੱਛੀ ਦਾ ਕੀ ਜਾਂਦਾ, 25 ਕਿਲੋ ਦੇ ਦੇ, 26 ਦੇ ਦੇ, 20 ਦੇ ਦੇ, ਆਪਣੀ ਸਮਝ ਨਾਲ ਜਾਓ।
ਲੈ ਲੈ, ਨਹੀਂ ਠੀਕ ਹੈ ਫੌਜੀ ਸਾਹਿਬ, ਐ ਵੀ ਮੈਂ ਵੀ ਬੜੀ ਚੰਗੀ ਹੈ।
ਬਿਲਕੁਲ ਸੀਲ ਚੁਆਈ ਪਸਮਾਈ ਚ ਵੀ ਵਧੀਆ ਨਿਕਲੂ, ਹਿੱਲੂ ਨਹੀਂ ਮਤਲਬ।
ਇਹ ਗੱਭਣ?
ਇਹ ਸੂਈ ਸੰਦੀਪ ਸਿੰਘ ਕੱਲ ਦੀ, ਇਹਦੇ ਮਗਰ ਵੱਛਾ ਜੀ।
ਅੱਛਾ, ਲੈ ਦਿਖਾਓ, ਕੱਲ ਦੀ ਸੂਈ, ਮਗਰ ਬੱਚਾ। ਵੇਖੋ ਭਾਜੀ, ਕਿੰਨਾ ਵਾ ਦੁੱਧ ਫਿਰ?
ਅਜੇ 8-10 ਕਿਲੋ ਬੋਲਾ ਸੰਦੀਪ ਸਿੰਘ, ਐਵੇਂ ਬੋਲਾ ਤੇ ਜ਼ਿਆਦਾ ਹੁੰਦਾ ਵਾ ਲੋਕਾਂ ਦਾ, ਪਰ ਆਪਣਾ ਤੇ ਇੰਨਾ ਹੀ ਹੁੰਦਾ ਜੀ।
8-10 ਕਿਲੋ ਬੋਲਾ ਹੀ ਹੈ ਜੀ।
ਭੈਣ ਭਰਾ ਤੇ ਕਰਦੇ 15 ਕਿਲੋ ਬੋਲਾ, 20 ਕਿਲੋ ਬੋਲਾ, ਤੇ ਸਾਡੇ ਕੋਲ ਨਹੀਂ ਆਉਂਦੀਆਂ ਉੱਡੀਆਂ, ਪਤਾ ਨਹੀਂ ਉਹ ਸਾਨੂੰ ਜਾਂ ਮਿਲਦੀਆਂ ਨਹੀਂ, ਮੈਨੂੰ ਨਹੀਂ ਸਮਝ ਆਈ।
ਹਾਂ ਹਾਂ ਹਾਂ,
ਮੈਨੂੰ 20-22 ਸਾਲ ਹੋ ਗਏ ਹੁੰਦਾ, ਬੋਲਾ ਇੰਨਾ ਕੀ ਹੁੰਦਾ।
ਕਿੰਨਾ ਹੈ?
ਜੇ ਬੋਲਾ 20 ਕਿਲੋ ਆ ਤੇ ਦੁੱਧ 40-45 ਕਿਲੋ ਦਊ।
ਹੂੰ
ਜੇ ਬੋਲਾ 8-10 ਕਿਲੋ ਆ, ਫਿਰ ਦੁੱਧ 15-16 ਕਿਲੋ, ਡਬਲ ਦੇਣਾ ਹੁੰਦਾ ਡੰਗਰ ਨੇ, ਜਿੰਨਾ ਕੁ ਬੋਲਾ ਉਹ ਤੋਂ ਡਬਲ।
ਬਿਲਕੁਲ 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 ਜੀ।
ਤੇ ਜਿਹੜਾ ਭੈਣ ਭਰਾ ਕਹਿੰਦਾ ਇਹਨੂੰ ਬੋਲਾ ਕਹੀਦਾ ਨਾ ਇੰਨਾ ਕੁ, ਤੇ ਕਹਿੰਦਾ ਲੈ ਯਾਰ ਉਹ ਫਲਾਣਾ ਤੇ 15 ਕਿਲੋ ਕਹਿਣ ਡਿਆ, ਕਹਿਣ ਨਾਲ ਥੋੜਾ ਹੋ ਜਾਣਾ ਹੈ।
ਉਹ ਵੀ ਤਾਂ ਹੈ, ਉਹ ਵੀ ਤਾਂ ਹੈ ਜੀ, ਅਸੀਂ ਤਾਂ ਕਹਿ ਹੀ ਦੇਣਾ, ਜਿੰਨਾ ਤੁਸੀਂ ਕਹਿਣਾ ਉਹਨੇ ਕਹਿਣਾ ਜੀ ਤਾਂ।
ਠੀਕ ਹੈ। ਹਾਂ, ਬਾਕੀ ਸੀਲ ਸਾਡੀ ਬੜੀ ਸੰਦੀਪ ਸਿੰਘ ਡਰਨ ਦੀ ਆ, ਇਹ ਤਾਂ ਤੁਹਾਨੂੰ ਪਤਾ ਨਸਲ ਹਿੱਲੂਗੀ ਨਹੀਂ ਯਾਰ।
ਹਾਂਜੀ,
ਸੰਦੀਪ ਸਿੰਘ ਮੁੱਲ ਇਹਦਾ 45,000, 40 ਦੀ ਦੇ ਦਾਂਗੇ। ਹੈਂ, ਛੋੜ ਛੱਪਾ ਕਰ ਦਾਂਗੇ ਹਜ਼ਾਰ ਹਜ਼ਾਰ, ਕੋਈ ਨਹੀਂ।
ਚਲੋ ਠੀਕ ਠੀਕ, ਬਸ ਠੀਕ ਕਰ ਦੇ ਕਰ। ਆਹ ਜੀ, ਇਹ ਸੂਈ ਆ,
ਚੁਆਈ ਚੁਈ ਬੜੀ ਲੱਗੀ ਵੱਛੀ ਨੂੰ। ਇਹ ਸੰਦੀਪ ਸਿੰਘ ਪਹਿਲਾਂ ਨੇ ਵੀ ਸੂਈ। ਹਾਂ, ਇਹ 10 ਦਿਨਾਂ ਦੀ, 8-10 ਦਿਨਾਂ ਦੀ ਸੂਈ, ਵੱਛਾ ਇਹਦੇ ਮਗਰ।
ਬੱਚਾ ਮਗਰ ਹੈ ਜੀ।
ਹਾਂ, ਇਹਦੇ ਕੋਲ 10-12 ਕਿਲੋ ਦੁੱਧ ਆ, 12 ਲਾ ਲਓ, 10 ਲਾ ਲਓ, ਇੰਨਾ ਕਿ ਜੇ ਮੈਂ ਐਵੇਂ ਝੂਠ ਮਾਰਾਂ ਵੀ 15 ਵਾ, 18 ਵਾ।
ਠੀਕ ਆ,
ਕੱਲ ਹੀ ਆਈ ਆ, ਮਤਲਬ ਅਜੇ ਡੰਗਰ ਤੈਨੂੰ ਪਤਾ ਆਪਣਾ ਟਿਕਾਣਾ ਟੁਕਣਾ ਬਣਾ ਕੇ ਬਹਿ ਜੇ ਤੇ ਫੇਰ ਮਜ਼ਾ ਹੁੰਦਾ। ਬਾਕੀ ਗਾਂ ਵੱਡੀ ਆ, ਦੁੱਧ 15 ਕਿਲੋ ਵੱਛੀ ਦੇਈ ਆ।
ਬਿਲਕੁਲ। ਹੂੰ ਹੂੰ ਆ ਜਾਓ ਜੀ।
ਬਹੁਤ ਆ ਰਿਹਾ। ਅਸੀਂ ਤਾਂ ਇੰਨਾ ਘੱਟ ਦੱਸ ਕੇ ਵੀ ਉਲਾਂਭੇ ਲੈ ਲੈਂਦੇ, ਫੇਰ ਵੀ ਲੋਕ ਕਹਿੰਦੇ ਵੱਧ ਘੱਟ ਨਿਕਲ ਆਇਆ, ਤੇ ਜਿਹੜੇ ਵੱਧ ਦੱਸਦੇ ਉਹ ਕੀ ਕਰਦੇ ਹੋਣਗੇ? ਹੈਂ?
ਬਿਲਕੁਲ ਪਤਾ ਮੈਂ ਹੁਣ ਆ ਵੱਛੀ ਤੋਂ 10 ਕਿਲੋ ਦੁੱਧ ਦੱਸਿਆ ਨਾ।
ਯਾਰ ਪੂਰਾ ਕਰਨ ਦੁੱਧ ਹੋਣਾ
ਹੋਰ ਕਿਸੇ ਕੋਲ ਹੁੰਦੀ ਨਾ, ਫਿਰ ਇਹਦੇ ਕੋਲ 15-20 ਕਿਲੋ ਹੋਣਾ ਸੀ।
ਹਾਂ
ਅਸੀਂ ਇੰਨਾ ਕੁ ਦੱਸਣ ਦੇ ਵੀ ਚੱਲ ਯਾਰ ਇੰਨਾ ਹੀ ਆ, ਡਰਦੀ ਹੈ, ਡਰਦੀ ਕੁਛ ਨਹੀਂ।
ਬਿਲਕੁਲ। ਹਾਂਜੀ।
ਸੰਦੀਪ ਸਿੰਘ, ਮੁੱਲ ਇਹਦਾ ਵੀ 40,000 ਹੀ ਆ, 1000 ਛੋਟ ਦੋਵਾਂ ਚੋਂ ਜਿਹੜੀ ਮਰਜ਼ੀ ਲੈ ਲੈ, ਜਿਹੜੀ ਮਰਜ਼ੀ ਲੈ ਲੈ।
ਚਲੋ ਠੀਕ, ਬਸ ਠੀਕ।
ਇਹ ਵੀ ਮੇਰੇ ਖਿਆਲ ਚੌਗੀ ਛਿੱਗੀ ਹੋਣੀ ਜੀ।
ਇਹ ਵੀ ਚੋਗੀ ਸੀ।
ਇਹ ਸੂਈ ਸੰਦੀਪ ਸਿੰਘ ਦੇ ਮਗਰ ਵੱਛੀ ਜੇ, ਵੱਡੀ ਗਾਂ ਜੇ।
ਤੋਰੋ ਜੀ।
ਹੁਣ ਇਹੋ ਜੀ ਗਾਂ ਜਿਹੜੇ ਭੈਣ ਭਰਾ ਕੋਲ ਹੁੰਦੀ, ਉਹ ਕਹਿੰਦਾ ਝੱਟ ਹੀ 20 ਕਿਲੋ ਦੁੱਧ।
ਹੂੰ ਹੂੰ
ਅਸੀਂ ਇਹਦੇ ਥੱਲੇ ਦੱਸਣਾ 13-14 ਕਿਲੋ ਦੁੱਧ।
ਆ ਸਹੀ ਗੱਲ ਹੈ ਜੀ, ਬਿਲਕੁਲ।
ਹੈਂ, ਜਿੰਨਾ ਕੁ ਹੈਗਾ। ਹੁਣ ਇਹ ਗਾਂ ਕੋ ਮੈਂ 20 ਕਿਲੋ ਦੱਸ ਦੂੰ ਤੇ ਚੱਲ ਵੀ ਜਾਂਦਾ। ਰੰਗ, ਡੱਬ ਛੱਬ, ਨਸਲ, ਜਾਤ ਸਭ ਕੁਝ ਪੂਰਾ।
ਚੱਲ ਜੀ।
ਤੇ ਅਸੀਂ ਇੰਨਾ ਗਿਆ 13-14 ਕਿਲੋ ਸਾਡੇ ਕੋ ਆਈ ਅਜੇ ਕਰਮਾਂ ਵਾਲੀ, ਦੇ ਦੇ 20 ਵੀ ਦੇ ਸਕਦੀ ਆ, ਪਰ ਅਸੀਂ ਨਹੀਂ ਕਹਿਣਾ ਕਿਉਂਕਿ ਓਨਾ ਕੁ ਜਿੰਨਾ ਜਾਇਜ਼ ਜਾਇਜ਼ ਕੰਮ ਚੱਲ ਜੇ।
ਹਾਂਜੀ। ਹਾਂ ਬਿਲਕੁਲ।
ਪਰੇ ਪਰੇ ਡਰਦੀਆਂ ਬੜਾ, ਦਿਹਾੜੀ ਗਾ ਕੇ ਨਾ ਸੰਦੀਪ ਇਹਨਾਂ ਤੰਗ ਬੜਾ ਕਰਨਾ ਹੁੰਦਾ।
ਚਲੋ ਚਲੋ ਫਿਰ ਤੋਰੋ।
ਜਿਹੜਾ ਡੰਗਰ ਨਵਾਂ ਆਉਂਦਾ ਨਾ,
ਜਿਹੜਾ ਜਾ ਕੇ ਕਿਹੜਾ ਲੈ ਕੇ ਉਸ ਨੂੰ ਦੇਖਣਗੇ।
ਹਾਂ, ਜਦੋਂ ਨਵੇਂ ਡੰਗਰ ਆਉਂਦੇ ਫਿਰ ਡਰਦੇ ਬੜਾ ਵਾ।
ਚੱਲ
2-4 ਦਿਨਾਂ ਨੂੰ ਡਰ ਹੋ ਜਾਂਦਾ ਡਰਦੀਆਂ। ਸੰਦੀਪ ਸਿੰਘ, ਮੋਇਲਾ ਗਾਈ ਮੇਰੀ ਜਿਹੜੀ ਹੈਂ, ਸਿਰਫ ਲਿੱਸੀ ਆ, ਕਿਸੇ ਨੇ ਦੁੱਧੋਂ ਦਾਧੋਂ ਘੱਟ ਛੱਡੀ ਜਾਂ ਕੀ ਗੱਲ ਸਾਨੂੰ ਨਹੀਂ ਪਤਾ।
ਬਸ ਠੀਕ ਹੈ ਜੀ।
ਇਹਦਾ ਮੁੱਲ 50 45 ਦੀ ਦੇ ਦਈਏ,
ਦੋ ਹੀ ਛੱਡ ਦੀ, 43,000।
ਜ਼ਿਆਦਾ ਹੈ ਨਾ ਕੰਮ, ਚਲੋ ਕੋਈ ਨਹੀਂ, ਪਰ ਇੰਨੇ ਦੀ ਸੰਦੀਪ ਸਿੰਘ ਦੇਣੀ ਨਹੀਂ ਕਿਸੇ ਨੇ।
ਜਾਣ ਦੋ।
ਵੱਛੀ ਮਤਲਬ ਬਹੁਤ ਪਿਆਰੀ ਇਹਦੀ ਡੱਬੀ।
ਮੰਜਾ ਕੇ ਬੱਚੇ ਵਿਖਾ ਦੇ ਸਾਰੇ, ਬਿਲਕੁਲ ਤਾਜ਼ੇ ਤਾਜ਼ੇ ਬੱਚੇ ਆ।
ਉਹ ਬੱਚੇ ਸਾਰੇ ਤਾਜ਼ੇ ਨਾੜੂ ਗਿੱਲੇ।
ਨੇਰਾ ਬਹੁਤ ਕੜਾ ਦੇ ਕਰੇ ਤੇ ਆਹ ਜੀ।
ਇਹ ਸੰਦੀਪ ਸਿੰਘ ਗਾਂ ਆਪਾਂ ਲਈ ਆ ਮੁੱਲ ਹੀ, ਤੇ ਇਹਦਾ ਨਾ ਇੱਕ ਤੇ ਵੱਛਾ ਮਰ ਗਿਆ, ਇੱਕ ਇਹਦਾ ਜਿਹੜਾ ਇੱਧਰਲਾ ਮਗਰਲਾ ਥਣ ਇਹਨੂੰ ਮਸਟੈਟਸ ਹੋ ਗਈ ਤੇ ਥੋੜਾ ਜਿਹਾ ਘਟ ਗਿਆ ਵਾ ਇੱਧਰਲਾ ਬਹਿਣਾ ਕਿ ਅੱਧਿਓਂ ਵੱਧ ਆ ਤੇ ਮਤਲਬ ਵਾਧਾ ਜਾਣ ਡਿਆ, ਪਰ ਟਾਈਮ ਲੱਗਣਾ।
ਹੂੰ ਅੱਛਾ। ਹਾਂਜੀ।
ਇਹ ਗਾਂ ਆਪਾਂ ਉਦੋਂ ਵੀਡੀਓ ਪਾਉਣੀ ਤੇ ਗਾਂ ਨੂੰ ਮਸਟੈਟਸ ਹੋ ਗਈ ਤੇ ਮੁੜ ਕੇ ਆਪਾਂ ਪਾਈ ਨਹੀਂ, ਤੈਨੂੰ ਦੱਸਿਆ ਵੀ ਗਾਂ ਆਪਣੀ ਖਰਾਬ ਹੋ ਗਈ।
ਹੂੰ
ਇਹ ਹੁਣ 32-33 ਹਜ਼ਾਰ ਦੀ ਗਾਂ ਲਈ ਆ ਤੇ ਹੁਣ ਆਪਾਂ ਵਾਧੇ ਘਾਟੇ ਨਾਲ ਪਾਉਣੀ ਆ ਨਾ।
ਹਾਂਜੀ।
ਸੀਲ ਬੜੀ ਆ, ਦੁੱਧ 9-10 ਕਿਲੋ ਜੇ ਲੋੜ ਦੀ। ਹਾਂ, ਸੀਲੀ ਸੂਲੀ ਵੱਲੋਂ ਨਹੀਂ ਕੋਈ ਗੱਲ। ਬੱਚਾ ਮਰ ਗਿਆ ਜੇ, ਬੱਚਾ ਮਰ ਗਿਆ। ਸੂਈ ਨੂੰ ਇਹਨੂੰ 20-25 ਦਿਨ ਹੋ ਗਏ ਜੇ। ਮਨ ਪੁੱਤ ਇਹ ਆਪ ਸੈੱਟ ਸ਼ੁਰੂ ਕਰਦੇ ਆ, 10 ਦਿਨ ਚਲਾਂਗੇ ਕਿਉਂਕਿ ਥਣ ਇਹਦੇ ਨੂੰ ਨੁਕਸ ਪੈ ਗਿਆ। ਤੇ ਚਵਾ ਚੂ ਨੂੰ ਚੰਗੀ ਵਿਚਾਰੀ, ਚਲੋ ਜਿਹਨੇ ਗੁਜ਼ਾਰਾ ਗੁਜ਼ੂਰਾ ਕਰਨਾ ਉਹਦੇ ਵਧੀਆ।
ਹਾਂਜੀ।
ਅਸੀਂ ਹੁਣ ਘਾਟਾ ਤੇ ਪਾਉਣਾ ਹੀ ਪਾਉਣਾ, ਤੈਨੂੰ ਪਤਾ ਸਾਡਾ ਤਾਂ ਕੰਮ ਹੀ ਇਹ ਆ। ਕਿੰਨੇ ਦੀ ਦੇ ਦਈਏ ਸੰਦੀਪ ਸਿੰਘ?
ਜਾਨ ਹੁਣ ਲਾਸਟ ਵੀ ਰਹਿ ਗਏ ਜੀ।
ਲਾਟ ਜਿੱਦੀ ਰੱਖੀ ਦਾ ਦੇ ਦੇ। ਇਹ 32 ਦੀ ਸੰਦੀਪ ਸਿੰਘ ਪਈ ਏ, ਜਿੰਨੇ ਦੀ ਦੇਣੀ ਦੇ ਦੇ।
32,000।
ਥਣ ਅੱਧਾ ਜੇ, ਬੱਚਾ ਮਰ ਗਿਆ ਜੇ, ਕੰਮ ਸਾਰੇ ਦੱਸ ਦਿੱਤੇ ਆ।
ਦੱਸ ਦੋ।
25 ਦੀ ਦੇ ਦਈਏ?
ਠੀਕ ਹੈ।
ਨਹੀਂ ਯਾਰ, ਥੋੜਾ ਘਾਟਾ। 20,000 ਦੀ ਦੇਵਾਂਗੇ, ਸਾਨੂੰ ਜਾਚ ਆਈ ਰਹੂਗੀ, ਥੋੜਾ ਜਿਹਾ ਅਕਲ ਉਗਲ ਨਾਲ ਲਵਾਂਗੇ, ਠੀਕ ਹੈ?
ਨਹੀਂ ਨਹੀਂ, ਠੀਕ ਠੀਕ ਹੈ।
20 ਦੀ ਦੇ ਦਾਂਗੇ, ਕੋਈ ਭੈਣ ਭਰਾ ਖੜੂਗਾ, ਉਹਦਾ ਸਿਆਲ ਸਾਰਾ ਵਧੀਆ ਹੈ, ਸੱਜਰ ਜੀ ਦੀ ਗਰੰਟੀ ਆ।
ਚਲੋ ਬਿਲਕੁਲ ਬਿਲਕੁਲ।
ਆਪਾਂ ਬੱਚਾ ਬੁੱਚਾ ਨਹੀਂ ਰੱਖਿਆ, ਬੱਚੇ ਹੈਗੇ ਜੀ, ਜੇ ਕਿਸੇ ਨੂੰ ਚਾਹੀਦਾ ਉਹਦੇ ਦਵਾ ਦਾਂਗੇ, ਪਰ ਬੱਚਾ ਆਪਾਂ ਰੱਖਣਾ ਨਹੀਂ, ਉਹ ਕੰਮ ਨਹੀਂ ਕਰਦੇ।
ਨਾ ਨਾ
ਵੱਛੇ ਵਾਲੇ ਬੜੇ ਜਣੇ ਫੋਨ ਕਰਦੇ, ਵੱਛਾ ਲੈਣਾ ਫੌਜੀ ਸਾਹਿਬ? ਅਸੀਂ ਬੱਚਾ ਮਰੀ ਪਾਉਂਦੇ, ਮੇਰੀ ਹਰ ਵੀਡੀਓ 'ਚ ਵੇਲਾ ਜਦੋਂ ਪਊ ਬੱਚਾ ਮਰੀ ਪਊ, ਬੱਚਾ ਲਾ ਕੇ ਨਹੀਂ ਕਦੀ ਪਾਈ ਤੇ ਹਾਂ ਬੱਚੇ ਅਸੀਂ ਕੀ ਕਰਦੇ, ਤੋਕੜਾ ਲਿਆਉਂਦੇ ਆ ਜਿਹੜੇ ਹੁਣ ਤੋਕੜਾ ਲਿਆਉਂਦੇ ਜਾਂ ਤੇ ਉਹ ਲਿਆਉਣ।
ਬੱਚਾ ਹੋ ਸਕਦਾ ਬੱਚੇ ਅਸੀਂ ਕੀ ਕਰਨੇ, ਅਸੀਂ ਕਿਹੜਾ ਟੁਕੜਾ ਲੈ ਕੇ ਆਉਂਦੇ,
ਅਸੀਂ ਤੇ ਜਿਹੜੀ ਮਾੜਾ ਜਿਹਾ ਬੱਚਾ ਉੱਚਾ ਹੁੰਦਾ ਉਹਦੇ ਤੇ ਸਾਨੂੰ ਬੜਾ ਸ਼ੱਕ ਪੈ ਜਾਂਦਾ।
ਠੀਕ ਨਹੀਂ? ਹਾਂਜੀ, ਬਸ ਤੇ ਦੋ ਵੇਖ ਲਓ ਜੀ, ਆਹ ਗਾਵਾਂ ਬਾਈ ਕੋਲ।
ਅਸੀਂ ਬੱਚਾ ਬੁੱਚਾ ਖੋਲ ਕੇ
ਬਾਕੀ ਇੱਥੇ ਆ ਕੇ ਮੇਰਾ ਵੀਰ ਆਹ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ।
ਆਪਣਾ ਪੂਰੀ ਤਸੱਲੀ ਕਰੋ।
ਹਾਂ ਹਾਂ, ਬਿਲਕੁਲ ਜੀ, ਤੋਹਫਾ ਹੀ ਹੈ ਜੀ।
ਆਹ ਹੁਣ ਵੱਛੀ ਵੇ ਹੈ ਕਿ ਨਹੀਂ, ਕੀ ਚੀਜ਼ ਆ, ਦੇਵਤਾ ਹੀ ਆ ਜਿਹੜਾ ਲੈ ਗਿਆ ਜਦ ਇਹਨੇ। ਹੁਣ ਇਹਦਾ HF ਨੇ ਮੁਕਾਬਲਾ ਨਹੀਂ ਕਰਨਾ Sandeep Singh, ਦੁੱਧ ਵੀ ਸੰਘਣਾ ਤੇ ਦੇਣਾ ਵੀ ਵੱਧ ਆ ਤੇ ਢਿੱਲ ਮੱਠ ਤੋਂ ਮਹਾਰਾਜ ਕਿਰਪਾ ਕਰੇ ਬਚੀਆਂ ਰਹਿੰਦੀਆਂ। ਬਾਕੀ Sandeep Singh ਇੰਨੀਆਂ ਗੱਲਾਂ ਵਾ, ਬਹੁਤੀਆਂ ਗੱਲਾਂ ਦਾ ਕੋਈ ਬਲ ਨਹੀਂ ਬਣਨੀ, ਕਿਉਂਕਿ ਵੀਡੀਓ ਬੜੀ ਚੱਲ ਅੱਜ ਹੀ ਸ਼ਾਇਦ ਪੈ ਜੇ।
ਬਾਜੀ
ਮੋਬਾਈਲ ਨੰਬਰ ਆਪਣਾ 9814771121, 9814198121, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਬਾਰ ਬਾਰ ਇਹੋ ਬੇਨਤੀ ਆ ਵੀ ਜਿਹੜੇ ਭੈਣ ਭਰਾ ਨੇ ਆਉਣਾ ਵਾ ਆਪਣੀ ਤਸੱਲੀ ਕਰਕੇ ਖੜੋ, ਆਨਲਾਈਨ ਜਾਂਦੇ ਆ ਜਦੋਂ ਡੰਗਰ ਉਤਰਦਾ ਆਪਣੀ ਪਾਸ ਕਰ ਲਓ। ਬਾਕੀ ਇੱਥੇ ਆ ਜਾਓ ਤੇ ਸਭ ਤੋਂ ਵਧੀਆ।
ਬਿਲਕੁਲ ਜੀ।
ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।